ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ, ਕਿਉਂਕਿ ਜਦੋਂ ਵੀਡੀਓ ਨੂੰ ਪੂਰੀ ਸੁਣੋਗੇ ਤਾਂ ਵੀਡੀਓ ਦਾ ਪੂਰਾ ਸਾਰ ਤਦ ਹੀ ਆਪ ਜੀ ਨੂੰ ਸਮਝ ਆਏਗਾ, ਨਹੀਂ ਤਾਂ ਸਿਰਫ ਇਹ ਇੱਕ ਗਿਆਨ ਹੀ ਬਣ ਕੇ ਰਹਿ ਜਾਂਦਾ ਹੈ ਜਿਸ ਨੂੰ ਅਸੀਂ ਅਮਲ ਵਿੱਚ ਨਹੀਂ ਲਿਆ ਪਾਉਂਦੇ। ਇਸ ਲਈ ਵੀਡੀਓ ਪੂਰੀ ਸੁਣਿਓ। ਆਓ ਹੁਣ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਅੱਜ ਦੀ ਕਹਾਣੀ ਪਿੰਗਲਾ ਦੇ ਬਾਰੇ ਵਿੱਚ ਹੈ। ਉਹ ਇੱਕ ਵੇਸ਼ਵਾ ਸੀ। ਰਾਤ ਦਿਨ ਬੁਰਿਆਈ ਕਰਦੀ ਤੇ ਉਸੇ ਤਰ੍ਹਾਂ ਦਾ ਜੀਵਨ ਸੀ, ਜਿਵੇਂ ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਨਾਰ ਪਧਾਰੋਂ ਬਾਹਰੀ ਸੁਖ ਸੇਜ ਨ ਚੜੀਐ, ਪੁੱਤ ਨਾ ਮੰਨੈ ਮਾਪਿਆਂ ਕਮ ਜਾਤੀ ਵੜੀਐ। ਪਿੰਗਲਾ ਭਰ ਜਵਾਨੀ ਵਿੱਚ ਸੀ, ਪਰ ਇੱਕ ਪਤੀ ਤੋਂ ਬਿਨਾਂ ਉਹ ਕਦੇ ਸੁੱਖ ਤੇ ਪਿਆਰ ਦੀ ਸੇਜ ਤੇ ਨਹੀਂ ਸੀ ਸੁੱਤੀ। ਉਸ ਦੇ ਗਾਹਕ ਆਉਂਦੇ ਸਨ, ਉਹ ਵੀ ਭਾਂਤ ਭਾਂਤ ਦੇ ਅੱਡ ਅੱਡ ਸੁਭਾਅ ਦੇ, ਕੋਈ ਸ਼ਰਾਬੀ, ਕੋਈ ਭੰਗੀ ਪੋਸਤੀ, ਪਰ ਉਸ ਨੂੰ ਸਾਰਿਆਂ ਨੂੰ ਹੀ ਜੀ ਆਇਆਂ ਨੂੰ ਆਖਣਾ ਪੈਂਦਾ ਸੀ। ਐਸੀ ਦਸ਼ਾ ਵਿੱਚ ਵੀ ਉਹ ਧਰਮੀ ਰਾਜਾ ਜਨਕ ਦੀ ਨਗਰੀ ਵਿੱਚ ਰਹਿੰਦੀ ਸੀ। ਜਦੋਂ ਉਹ ਬਾਹਰ ਨੂੰ ਜਾਂਦੀ ਤਾਂ ਗ੍ਰਸਤਨ ਤੇ ਪਤੀ ਬ੍ਰਤਾ ਨਾਰੀਆਂ ਉਸ ਵੱਲ ਘੂਰ ਘੂਰ ਕੇ ਤੱਕਦੀਆਂ, ਉਹ ਸਦਾ ਘ੍ਰਿਣਾ ਕਰਦੀਆਂ। ਉਸ ਕੋਲ ਬੇਅੰਤ ਧਨ ਹੋਣ ਤੇ ਵੀ ਭਾਈਚਾਰੇ, ਸਮਾਜ ਤੇ ਧਾਰਮਿਕ ਸਥਾਨਾਂ ਤੇ ਉਸ ਦਾ ਸਤਿਕਾਰ ਨਾ ਹੁੰਦਾ। ਉਸ ਨੂੰ ਇੱਕ ਅਛੂਤ, ਇੱਕ ਕੋਹੜ ਗਿਣਿਆ ਜਾਂਦਾ, ਪਰ ਮੰਦ ਕਰਮੀ ਪੁਰਸ਼ ਉਸ ਨੂੰ ਅੱਖਾਂ ਤੇ ਬਿਠਾਉਂਦੇ ਸਨ। ਇੱਕ ਸਮੇਂ ਉਹ ਬਾਹਰ ਫਿਰਨ ਨਿਕਲੀ, ਰਾਜਾ ਵੱਲੋਂ ਬਣਾਏ ਸਰੋਵਰ ਕੋਲ ਪੁੱਜੀ ਤਾਂ ਉੱਥੇ ਇੱਕ ਮਹਾਤਮਾ ਨਾਰੀ ਦੀ ਉੱਚਤਾ, ਪਤੀਬ੍ਰਤਾ ਧਰਮ ਉੱਤੇ ਵਖਿਆਨ ਦੇ ਰਿਹਾ ਸੀ। ਸੈਂਕੜੇ ਇਸਤਰੀ ਪੁਰਸ਼ ਬੈਠੇ ਧਿਆਨ ਲਾ ਕੇ ਸੁਣ ਰਹੇ ਸਨ। ਉਹਨਾਂ ਦਾ ਧਿਆਨ ਕਥਾ ਦੇ ਭਾਵ ਨਾਲ ਜੁੜਿਆ ਸੀ। ਮਹਾਤਮਾ ਉਪਦੇਸ਼ ਕਰ ਰਿਹਾ ਸੀ, ਨਾਰੀ ਦਾ ਧਰਮ ਪਤੀ ਦੀ ਸੇਵਾ ਕਰਨਾ ਹੈ, ਉਹ ਵੀ ਇੱਕ ਚਿੱਤ ਹੋ ਕੇ ਅਤੇ ਘਰ ਗ੍ਰਸਤੀ ਨੂੰ ਚਲਾਉਣਾ, ਕਿਉਂਕਿ ਘਰ ਗ੍ਰਸਤੀ ਤੇ ਨਾਰੀ ਜਗਤ ਉਤਪਤੀ ਦਾ ਮੂਲ ਹੈ। ਨਾਰੀ ਦੀ ਸਿਰਜਣਾ ਇਸੇ ਕਰਕੇ ਕੀਤੀ ਗਈ ਹੈ। ਪਰ ਜੇ ਨਾਰੀ ਇੱਕ ਪਤੀ ਦੀ ਸੇਵਾ ਨਹੀਂ ਕਰਦੀ, ਇੱਕ ਤੇ ਭਰੋਸਾ ਨਹੀਂ ਰੱਖਦੀ ਤੇ ਪੁਰਸ਼ਾਂ ਪਿੱਛੇ ਭਟਕਦੀ ਫਿਰਦੀ ਹੈ, ਤਾਂ ਉਹ ਨਾਰੀ ਇੱਕ ਭੂਤਨੀ ਬਣ ਜਾਂਦੀ ਹੈ, ਜੋ ਹਰ ਇੱਕ ਪੁਰਸ਼ ਨਾਲ ਚੰਬੜ ਕੇ ਉਸ ਦਾ ਵੀ ਧਰਮ ਭ੍ਰਿਸ਼ਟ ਕਰਦੀ ਹੈ। ਹਰ ਨਾਰੀ ਨੂੰ ਪਤੀ ਬ੍ਰਤ ਰਹਿਣਾ ਚਾਹੀਦਾ ਹੈ। ਐਸਾ ਉਪਦੇਸ਼ ਜਦੋਂ ਹੋ ਰਿਹਾ ਸੀ ਤਾਂ ਪਿੰਗਲਾ ਨੇ ਸੁਣ ਲਿਆ। ਉਹ ਕਦੇ ਮੰਦਰ, ਕਥਾ ਕੀਰਤਨ ਅਸਥਾਨ ਦੇ ਕੋਲ ਨਹੀਂ ਸੀ ਖਲੋਤੀ, ਪਰ ਉਸ ਵੇਲੇ ਉਸ ਦੇ ਮਨ ਤੇ ਆ ਗਿਆ। ਉਹ ਖਲੋ ਗਈ ਤੇ ਮਹਾਤਮਾ ਦੀਆਂ ਗੱਲਾਂ ਹਥੌੜੇ ਵਾਂਗ ਉਸ ਦੇ ਹਿਰਦੇ ਉੱਤੇ ਵੱਜੀਆਂ। ਉਹ ਖਲੋਤੀ ਰਹੀ, ਉਸ ਦੇ ਪੈਰ ਅੱਗੇ ਨਾ ਤੁਰੇ। ਉਸ ਨੂੰ ਇਉਂ ਮਾਲੂਮ ਹੋਇਆ ਕਿ ਸੱਚੀਆਂ ਗੱਲਾਂ ਦਾ ਉਪਦੇਸ਼ ਜਿਵੇਂ ਉਸੇ ਨੂੰ ਦਿੱਤਾ ਜਾ ਰਿਹਾ ਸੀ, ਉਹ ਹੀ ਉਪਦੇਸ਼ ਸੁਣ ਰਹੀ ਹੋਵੇ।
ਮਹਾਤਮਾ ਜਦੋਂ ਉਪਦੇਸ਼ ਕਰਕੇ ਰੁਕਿਆ ਤਾਂ ਉਹ ਅੱਗੇ ਹੋਈ ਮਹਾਤਮਾ ਦੇ ਚਰਨਾਂ ਉੱਤੇ ਨਮਸਕਾਰ ਕਰਕੇ ਉਸ ਨੇ ਨਿਮਰਤਾ ਭਾਵ ਤੇ ਲਹਿਜੇ ਵਿੱਚ ਬੇਨਤੀ ਕੀਤੀ, ਮਹਾਰਾਜ, ਮੈਂ ਇੱਕ ਵੇਸ਼ਵਾ ਹਾਂ। ਹਰ ਰਾਤ ਨੂੰ ਤਨ ਵੇਚਦੀ ਤੇ ਮੁੱਲ ਵੱਟਦੀ ਰਹੀ, ਨੱਚਦੀ ਤੇ ਗਾਉਂਦੀ ਹਾਂ, ਸ਼ਰਾਬ ਦਾ ਸੇਵਨ ਵੀ ਕਰਦੀ ਹਾਂ। ਜੋ ਵੀ ਪੁਰਸ਼ ਆਉਂਦਾ ਹੈ ਉਸ ਕੋਲ ਝੂਠ ਬੋਲ ਕੇ ਆਖਦੀ ਹਾਂ, ਮੈਂ ਤੇਰੀ ਹਾਂ, ਤੈਨੂੰ ਹੀ ਪਿਆਰ ਕਰਦੀ ਹਾਂ, ਹੋਰ ਕਿਸੇ ਨੂੰ ਨਹੀਂ ਪਿਆਰਦੀ, ਬਸ ਤੇਰੀ ਹਾਂ। ਪਰ ਮਹਾਰਾਜ, ਇਹ ਸਭ ਝੂਠ ਹੁੰਦਾ ਹੈ। ਝੂਠ ਦੇ ਨਾਲ ਝੂਠ ਵੀ ਖਾਣੀ ਪੈਂਦੀ ਹੈ। ਦੱਸੋ, ਐਸੇ ਕੁਕਰਮ ਕਰਨ ਵਾਲੀ ਦਾ ਵੀ ਪਾਰ ਉਤਾਰਾ ਹੋ ਸਕਦਾ ਹੈ? ਮਹਾਤਮਾ ਨੇ ਪਿੰਗਲਾ ਦੀ ਗੱਲ ਧਿਆਨ ਨਾਲ ਸੁਣੀ, ਉਸ ਵੱਲ ਤੱਕਿਆ, ਉਹਦੇ ਚਿਹਰੇ ਤੇ ਉਹਦੇ ਨੈਣਾਂ ਤੋਂ ਉਹਦੇ ਹਿਰਦੇ ਦੀ ਗੱਲ ਜਾਣਨ ਦਾ ਵਿਚਾਰ ਕੀਤਾ। ਉਸ ਵੇਲੇ ਉਸ ਨੂੰ ਉੱਤਰ ਦਿੱਤਾ, ਹਾਂ ਦੇਵੀ, ਤੇਰਾ ਵੀ ਪਾਰ ਉਤਾਰਾ ਹੋ ਸਕਦਾ ਹੈ, ਸਿਰਫ ਮਨ ਬਦਲਣ ਦੀ ਲੋੜ ਹੈ। ਗੰਦੇ ਚਿੱਕੜ ਵਿੱਚੋਂ ਨਿਕਲ ਕੇ ਇਸ਼ਨਾਨ ਕਰਕੇ ਚੰਗੇ ਲੀੜੇ ਪਾਉਣ ਦੀ ਲੋੜ ਹੈ। ਐਸਾ ਕਰ ਲੈ ਤਾਂ ਭਗਵਾਨ ਮਿਹਰ ਕਰੇਗਾ। ਧਨ ਪਦਾਰਥ ਤਾਂ ਪਰਮਾਤਮਾ ਦੇ ਹਨ, ਇੱਕ ਖੇਡ ਹੈ ਜੋ ਹੁੰਦੀ ਰਹਿੰਦੀ ਹੈ। ਹਰ ਇੱਕ ਜੀਵ ਆਤਮਾ ਅਮਲਾਂ ਕਰਕੇ ਤਾਂ ਪਵਿੱਤਰ ਹੈ। ਉਹ ਜੈਸੇ ਵਾਤਾਵਰਨ ਵਿੱਚੋਂ ਦੀ ਲੰਘਦੀ ਵੈਸਾ ਹੀ ਰੰਗ ਲੈ ਲੈਂਦੀ ਹੈ, ਹੋਰ ਕੋਈ ਗੱਲ ਨਹੀਂ ਹੈ। ਪਰ ਮੈਂ ਚਿੱਕੜ ਵਿੱਚੋਂ ਨਿਕਲਾਂ ਕਿਵੇਂ? ਗਲ ਗਲ ਫਸੀ ਹਾਂ। ਮਹਾਤਮਾ ਨੇ ਕਿਹਾ, ਯਤਨ ਕਰਨ ਦੀ ਲੋੜ ਹੈ, ਮਨ ਤੇ ਕਾਬੂ ਪਾ ਸਕੇ ਤਾਂ। ਪਿੰਗਲਾ ਨੇ ਕਿਹਾ, ਜੈਸਾ ਆਪ ਦੱਸੋ ਮੈਂ ਤੈਸਾ ਕਰਾਂਗੀ, ਤੁਸਾਂ ਨੂੰ ਗੁਰੂ ਧਾਰਨ ਕਰਦੀ ਹਾਂ, ਹੁਕਮ ਕਰੋ। ਇਉਂ ਆ ਕੇ ਪਿੰਗਲਾ ਨੇ ਮਹਾਤਮਾ ਦੇ ਚਰਨ ਫੜ ਲਏ। ਮਹਾਤਮਾ ਨੇ ਉਸ ਦੀ ਪਸੀਜੀ ਆਤਮਾ ਨੂੰ ਤੱਕ ਕੇ ਆਖਿਆ, ਦੇਵੀ, ਜੇ ਇੱਕ ਬਚਨ ਮੰਨੇ ਤਾਂ ਤੇਰਾ ਉਧਾਰ ਹੋ ਸਕਦਾ ਹੈ। ਆਗਿਆ ਕਰੋ ਮਹਾਰਾਜ, ਬਚਨਾਂ ਦਾ ਪਾਲਣ ਕਰਾਂਗੀ। ਮਹਾਰਾਜ, ਜੀਵਨ ਨਾਲ ਆਪ ਦੀ ਆਗਿਆ ਤੇ ਅਮਲ ਕਰਾਂਗੀ। ਮੇਰਾ ਮਨ ਆਖ ਰਿਹਾ ਹੈ, ਦੇਖ ਤੇਰੇ ਜੀਵਨ ਦਾ ਵਾਤਾਵਰਨ ਐਸਾ ਹੈ, ਪਰ ਤੂੰ ਗ੍ਰਹਿਸਥ ਧਰਮ ਕਰ, ਇੱਕ ਪਤੀ ਦੀ ਪੂਜਾ ਕਰ, ਪਤੀ ਪਿਆਰ ਤੇ ਸ਼ਰਧਾ ਨਾਲ ਤੇਰਾ ਪਾਰ ਉਤਾਰਾ ਹੋ ਜਾਏਗਾ। ਮਹਾਰਾਜ, ਮੇਰਾ ਕੋਈ ਵੀ ਪਤੀ ਨਹੀਂ ਤੇ ਵਿਆਹ ਮੇਰੇ ਨਾਲ ਕੌਣ ਕਰੇਗਾ? ਮੈਂ ਕਿਵੇਂ ਤਪੱਸਿਆ ਕਰਾਂਗੀ? ਜੋ ਪੁਰਸ਼ ਤੇਰੇ ਕੋਲ ਪਹਿਲਾਂ ਆਏ ਉਸ ਨੂੰ ਪਤੀ ਮੰਨ ਲਵੀਂ ਤੇ ਉਸ ਦੀ ਸੇਵਾ ਕਰੀ ਜਾਈਂ, ਹੋਰ ਕਿਸੇ ਕੋਲ ਤਨ ਭੇਟ ਨਾ ਕਰੀਂ, ਉਸੇ ਵਿੱਚ ਤੇਰੀ ਮੁਕਤੀ ਹੋ ਜਾਏਗੀ। ਮਹਾਰਾਜ, ਤੁਸਾਂ ਮੈਨੂੰ ਗਿਆਨ ਬਖਸ਼ਿਆ, ਮੇਰੇ ਗੁਰੂ ਬਣੇ, ਕੀ ਮੈਂ ਆਪਣੀ ਸਾਰੀ ਦੌਲਤ ਤੁਸਾਂ ਨੂੰ ਅਰਪਣ ਕਰ ਸਕਦੀ ਹਾਂ?
ਸਾਰੀ ਦੌਲਤ ਮੇਰੇ ਕਿਸ ਕੰਮ ਦੀ ਹੈ? ਜੋ ਕੁਝ ਤੇਰੇ ਪਾਸ ਹੈ ਉਹ ਤੇਰੇ ਕੋਲ ਰਹੇ, ਧਨ ਪੂੰਜੀ ਰੱਖ, ਜਾ, ਤੇਰੀ ਕਲਿਆਣ ਹੋਵੇਗੀ। ਇਉਂ ਉਪਦੇਸ਼ ਲੈ ਕੇ ਪਿੰਗਲਾ ਆਪਣੇ ਘਰ ਨੂੰ ਗਈ। ਉਸ ਨੂੰ ਇਉਂ ਲੱਗਾ ਜਿਵੇਂ ਉਸ ਦਾ ਸਰੀਰ ਹੌਲਾ ਹੌਲਾ ਤੇ ਦਿਲ ਦਿਮਾਗ ਹਲਕਾ ਹੋ ਗਿਆ ਹੈ। ਘਰ ਵੜੀ ਤੇ ਹਰ ਇੱਕ ਚੀਜ਼ ਉਸ ਨੂੰ ਓਪਰੀ ਤੇ ਨਵੀਂ ਜਾਪੀ। ਉਸ ਸ਼ਾਮ ਨੂੰ ਉਸਨੇ ਇਸ਼ਨਾਨ ਕੀਤਾ, ਨਵੇਂ ਲੀੜੇ ਪਾਏ ਤੇ ਪੂਰੀ ਤਿਆਰੀ ਨਾਲ ਬੈਠ ਗਈ। ਮਹਾਤਮਾ ਦੀ ਗੱਲ ਤੇ ਅਮਲ ਕਰਨਾ ਸੀ। ਜਿਹੜਾ ਪਹਿਲਾਂ ਪੁਰਸ਼ ਆਏ, ਜਿਸ ਨਾਲ ਮੇਲ ਹੋਏ, ਉਸ ਨੂੰ ਆਪਣਾ ਪਤੀ ਮੰਨ ਲਵੇ, ਉਸ ਤੋਂ ਬਿਨਾਂ ਕਿਸੇ ਹੋਰ ਦੇ ਨੇੜੇ ਨਾ ਜਾਏ। ਇੱਕ ਮਰਦ ਆਇਆ, ਉਹ ਜਵਾਨ ਸੀ, ਘਰੋਂ ਵੀ ਸਰਦਾ ਪੁੱਜਦਾ ਸੀ। ਉਸ ਦੇ ਆਉਣ ਤੇ ਉਸਨੇ ਘਰ ਦੇ ਬੂਹੇ ਬੰਦ ਕਰ ਲਏ ਤੇ ਉਸ ਨੂੰ ਆਖਿਆ, ਦੇਖ ਪਿਆਰੇ, ਮੈਂ ਫੈਸਲਾ ਕੀਤਾ ਹੈ, ਇੱਕ ਮਰਦ ਤੋਂ ਬਿਨਾਂ ਕਿਸੇ ਦੇ ਨੇੜੇ ਨਹੀਂ ਜਾਣਾ। ਦੇਖ, ਮੇਰਾ ਸਾਥ ਦੇਵੇਂਗਾ? ਮੈਂ ਤੇਰੀ ਹੋ ਕੇ ਰਹਾਂਗੀ ਤੇ ਤੁਸੀਂ ਮੇਰੇ ਐਸਾ ਹੀ ਕਰਨਾ ਹੋਵੇਗਾ। ਐਸਾ ਹੋ ਜਾਏ ਤਾਂ ਹੋਰ ਕੀ ਚਾਹੀਦਾ ਹੈ? ਮੈਂ ਤਾਂ ਤੁਸਾਂ ਦਾ ਪ੍ਰੇਮੀ ਹਾਂ, ਜਾਨ ਵਾਰਨ ਨੂੰ ਤਿਆਰ ਹਾਂ, ਮਰਦ ਨੇ ਉੱਤਰ ਦਿੱਤਾ। ਇਹ ਸੁਣ ਕੇ ਪਿੰਗਲਾ ਖੁਸ਼ ਹੋ ਗਈ ਤੇ ਉਸਨੇ ਆਪਣਾ ਤਨ ਤੇ ਮਨ ਉਸ ਮਰਦ ਦੇ ਹਵਾਲੇ ਕਰ ਦਿੱਤਾ। ਉਸ ਦੇ ਪਿੱਛੋਂ ਕਿਸੇ ਮਰਦ ਕੋਲ ਨਾ ਗਈ। ਨਾਚ ਗਾਣਾ ਸਭ ਕੁਝ ਇੱਕ ਪੁਰਸ਼ ਦੇ ਵਾਸਤੇ ਹੋ ਗਿਆ। ਇਸੇ ਤਰ੍ਹਾਂ ਕਈ ਸਾਲ ਲੰਘ ਗਏ। ਲੋਕ ਪਿੰਗਲਾ ਦੀ ਬੈਠਕ ਨੂੰ ਭੁੱਲ ਗਏ ਤੇ ਉਹ ਇੱਕ ਗ੍ਰਸਤਨ ਬਣ ਗਈ। ਉਸ ਦੀਆਂ ਰੁਚੀਆਂ ਬਦਲ ਗਈਆਂ, ਸ਼ਰਾਬ ਪੀਣੀ ਛੱਡ ਦਿੱਤੀ। ਉਹ ਧਰਮ ਕਰਮ ਵੱਲ ਵਧੀ। ਪਿਆਰਾ ਪਤੀ ਆਉਂਦਾ, ਉਸ ਦੀ ਸੇਵਾ ਕਰਦੀ ਤੇ ਉਸੇ ਦਾ ਦਿੱਤਾ ਖਾਂਦੀ। ਹੋਰ ਕਿਸੇ ਦੇ ਹੱਥੋਂ ਖਾਣਾ ਜ਼ਹਿਰ ਬਰਾਬਰ ਸਮਝਦੀ। ਆਖਦੇ ਹਨ, ਇਸ ਤਰ੍ਹਾਂ ਬਾਰਾਂ ਸਾਲ ਬੀਤ ਗਏ। ਉਹ ਇੱਕ ਪੁਰਸ਼ ਦੀ ਦਾਸੀ ਰਹੀ। ਉਸ ਦੀ ਭਗਤੀ ਦੇਖ ਕੇ ਲੋਕ ਹੈਰਾਨ ਹੋ ਗਏ। ਉਸ ਦੇ ਪਿਆਰੇ ਨੇ ਵਿਆਹ ਨਾ ਕੀਤਾ ਤੇ ਉਹ ਮਰ ਗਿਆ। ਉਹ ਮੁੜ ਜਿਹੜਾ ਪੁਰਸ਼ ਪਹਿਲਾਂ ਆਉਂਦਾ ਉਸੇ ਨੂੰ ਪਤੀ ਮੰਨਦੀ, ਪਰ ਉਸ ਦੀ ਅਸਲ ਮਨਸ਼ਾ ਪੂਰੀ ਨਾ ਹੋਈ। ਇੱਕ ਦਿਨ ਵਿਸ਼ਨੂੰ ਨੇ ਉਸ ਦਾ ਇਮਤਿਹਾਨ ਲੈਣ ਤੇ ਉਹਦੇ ਕਲਿਆਣ ਕਰਨ ਲਈ ਰਾਹ ਲੱਭਿਆ। ਉਸ ਦਾ ਧਰਮ ਦੇਖਣ ਤੇ ਮਹਾਤਮਾ ਦੇ ਬਚਨਾਂ ਉੱਪਰ ਕਿੰਨਾ ਚੱਲੀ ਹੈ ਦੇਖਣ ਆਇਆ ਆਪ। ਸ਼ਾਮ ਪਈ, ਭਗਵਾਨ ਵਿਸ਼ਨੂੰ ਬੁੱਢੇ ਬ੍ਰਾਹਮਣ ਦਾ ਰੂਪ ਧਾਰਨ ਕਰਕੇ ਪਿੰਗਲਾ ਦੀ ਬੈਠਕ ਤੇ ਆ ਗਿਆ। ਪਿੰਗਲਾ ਨੇ ਜੀਓ ਆਇਆਂ ਆਖਿਆ, ਚਰਨ ਧੋਤੇ, ਸੁਖ ਸਾਂਦ ਪੁੱਛੀ, ਆਦਰ ਨਾਲ ਬਿਠਾਇਆ। ਪਹਿਲਾਂ ਚਰਨ ਘੁੱਟੇ। ਜਦੋਂ ਉਸ ਦੇ ਮਨ ਦੀ ਇੱਛਾ ਪੂਰਨ ਕਰਨ ਦਾ ਵਿਚਾਰ ਆਇਆ ਤਾਂ ਉਹ ਬ੍ਰਾਹਮਣ ਬਿਮਾਰ ਹੋ ਗਿਆ। ਸਮਝੋ ਉਸ ਨੂੰ ਹੈਜ਼ਾ ਹੋ ਗਿਆ। ਟੱਟੀਆਂ ਆਉਣ ਲੱਗੀਆਂ ਤੇ ਦਸਤਾਂ ਦਾ ਰੂਪ ਧਾਰਨ ਕਰਕੇ ਬਹੁਤ ਬਿਮਾਰ ਹੋ ਗਿਆ। ਪਿੰਗਲਾ ਉਸ ਦੀ ਸੇਵਾ ਕਰਦੀ ਰਹੀ। ਰਾਤ ਭਰ ਰਤਾ ਆਰਾਮ ਨਾ ਕੀਤਾ, ਪਰ ਮੱਥੇ ਵੱਟ ਨਾ ਪਾਇਆ।
ਇੱਕ ਪਤੀ ਬ੍ਰਤਾ ਇਸਤਰੀ ਵਾਂਗ ਖਿੜੇ ਮੱਥੇ ਸੇਵਾ ਕਰਦੇ ਰਹੇ। ਦਿਨ ਚੜ੍ਹਿਆ ਤਾਂ ਉਹ ਬ੍ਰਾਹਮਣ ਮਰ ਗਿਆ। ਉਸ ਦੇ ਮਰਨ ਤੇ ਰੋਣ ਪਿੱਟਣ ਲੱਗ ਪਈ। ਬਾਜ਼ਾਰ ਵਾਲੇ ਬਹੁਤ ਹੈਰਾਨ ਹੋਏ। ਕਿਸੇ ਨੇ ਕੁਝ ਕਿਹਾ, ਕਿਸੇ ਨੇ ਕੁਝ, ਪਰ ਉਸ ਨੇ ਕੋਈ ਗੱਲ ਨਾ ਸੁਣੀ। ਉਸ ਨੇ ਆਪਣੇ ਪੱਲਿਓਂ ਬ੍ਰਾਹਮਣ ਦੀ ਚਿਖਾ ਦਾ ਪ੍ਰਬੰਧ ਕੀਤਾ। ਹੱਥ ਵਿੱਚ ਸਢੌਰਾ ਲੈ ਕੇ ਨਾਲ ਹੀ ਸਤੀ ਹੋਣ ਲਈ ਤਿਆਰ ਹੋ ਗਈ। ਜਦੋਂ ਲੋਕਾਂ ਦੇ ਰੋਕਿਆਂ ਵੀ ਨਹੀਂ ਰੁਕੀ ਤਾਂ ਵਿਸ਼ਨੂੰ ਨੇ ਆਪਣਾ ਹੱਠ ਛੱਡ ਦਿੱਤਾ। ਉਹ ਚਿਖਾ ਤੋਂ ਉੱਠ ਬੈਠਾ, ਭਾਵ ਬ੍ਰਾਹਮਣ ਜਿਉਂਦਾ ਹੋ ਗਿਆ। ਲੋਕ ਹੈਰਾਨ ਹੋਏ, ਪਿੰਗਲਾ ਖੁਸ਼ ਹੋਈ। ਉਸੇ ਵੇਲੇ ਉਹ ਬ੍ਰਹਮ ਦਾ ਰੂਪ ਹੋ ਗਈ। ਸ਼ੰਖਾਂ ਦੀ ਧੁਨ ਆਪਣੇ ਆਪ ਪ੍ਰਗਟ ਹੋਈ। ਸਾਰੇ ਖਲੋ ਗਏ। ਵਿਸ਼ਨੂੰ ਨੇ ਪਿੰਗਲਾ ਨੂੰ ਕਿਹਾ, ਧੰਨ ਹੈ ਦੇਵੀ, ਮੰਗ ਜੋ ਮੰਗਣਾ ਹੈ, ਤੇਰੀ ਭਗਤੀ ਪ੍ਰਵਾਨ ਹੋਈ। ਪਿੰਗਲਾ ਵਿਸ਼ਨੂੰ ਦੇ ਚਰਨਾਂ ਉੱਤੇ ਡਿੱਗ ਪਈ। ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਕੋਈ ਇੱਛਾ ਨਹੀਂ, ਬਸ ਪਾਪਣ ਦੀ ਕਲਿਆਣ ਕਰੋ। ਇਹ ਸੁਣ ਕੇ ਵਿਸ਼ਨੂੰ ਜੀ ਬੜੇ ਖੁਸ਼ ਹੋਏ ਤੇ ਉਹਨਾਂ ਨੇ ਆਖਿਆ, ਤਥਾ ਅਸਤੂ, ਤੇਰੀ ਇੱਛਾ ਪੂਰਨ ਹੋਏਗੀ। ਇਹ ਆਖ ਕੇ ਵਿਸ਼ਨੂੰ ਜੀ ਅਲੋਪ ਹੋ ਗਏ। ਰਹਿੰਦੀ ਜ਼ਿੰਦਗੀ ਉਸਨੇ ਭਗਤੀ ਭਾਵ ਵਿੱਚ ਗੁਜ਼ਾਰੀ ਤੇ ਅੰਤਕਾਲ ਉਹ ਸਵਰਗਪੁਰੀ ਨੂੰ ਗਈ। ਅਜਾਮਲ ਪਿੰਗਲਾ ਲੁਬਤ ਕੁੰਚਰ ਗਏ ਹਰ ਕੈ ਪਾਸ। ਗੁਰਬਾਣੀ ਦੇ ਇਸ ਤੁਕ ਵਿੱਚ ਭਗਤ ਰਵਿਦਾਸ ਜੀ ਨੇ ਕਥਨ ਕੀਤਾ ਹੈ ਕਿ ਅਜਾਮਲ, ਪਿੰਗਲਾ ਤੇ ਹਾਥੀ ਵਰਗੇ ਹਰੀ ਪਰਮਾਤਮਾ ਦੇ ਕੋਲ ਚਲੇ ਗਏ। ਹਰੀ ਪਰਮਾਤਮਾ ਸਾਰਿਆਂ ਭਗਤਾਂ ਨੂੰ ਆਸਰਾ ਦਿੰਦਾ ਹੈ। ਜੋ ਉਸ ਦਾ ਨਾਮ ਜਪਦਾ ਹੈ, ਉਸ ਨੂੰ ਚੇਤੇ ਕਰਦਾ ਹੈ, ਪ੍ਰਭੂ ਉਸੇ ਨੂੰ ਆਪਣੀ ਚਰਨੀ ਲਾਉਂਦਾ ਹੈ, ਕਿਉਂਕਿ ਆਤਮਾ ਤੇ ਪਰਮਾਤਮਾ ਵਿੱਚ ਮਾਇਆ ਦਾ ਵਿਛੋੜਾ ਹੈ। ਮਾਇਆ ਦੇ ਭੇਦ ਕਰਕੇ ਹੀ ਉਹ ਪਰਮਾਤਮਾ ਤੋਂ ਵਿਛੜਿਆ ਹੈ। ਜਦੋਂ ਮਾਇਆ ਦਾ ਪਰਦਾ ਪਾਸੇ ਹੋ ਜਾਂਦਾ ਹੈ, ਗਿਆਨ ਆ ਜਾਂਦਾ ਹੈ, ਤਾਂ ਆਪੇ ਹੀ ਆਤਮਾ ਪਰਮਾਤਮਾ ਨਾਲ ਘੁਲ ਮਿਲ ਜਾਂਦੀ ਹੈ। ਇਹ ਵਿਛੋੜਾ ਕਿਉਂ ਪੈਂਦਾ ਹੈ? ਇਸ ਦਾ ਉੱਤਰ ਹੈ ਕਿ ਉਹਨਾਂ ਨੂੰ ਗਿਆਨ ਨਹੀਂ ਹੁੰਦਾ। ਗਿਆਨ ਕਿਉਂ ਨਹੀਂ ਹੁੰਦਾ? ਕਿਉਂਕਿ ਗੁਰੂ ਧਾਰਨ ਨਹੀਂ ਹੁੰਦਾ। ਗੁਰੂ ਤੇ ਭਰੋਸਾ ਨਾ ਹੋਣ ਕਾਰਨ ਗਿਆਨ ਨਹੀਂ ਹੋ ਪਾਉਂਦਾ। ਗੁਰਬਾਣੀ ਵਿੱਚ ਕਿਹਾ ਹੈ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਇਕਸ ਸਤਿਗੁਰ ਬਾਹਰੇ ਸਭ ਆਲ ਜੰਜਾਲਾ। ਸੱਚੇ ਸਤਿਗੁਰੂ ਤੋਂ ਬਿਨਾਂ ਆਲ ਜੰਜਾਲ ਮਾਇਆ ਦੇ ਚਮਤਕਾਰਾਂ ਵਿੱਚ ਫਸੇ ਰਹੀਦਾ ਹੈ। ਜੋ ਪਰਮਾਤਮਾ ਤੋਂ ਬੇਮੁਖ ਰਹਿੰਦੇ ਹਨ, ਐਸੇ ਪੁਰਸ਼ਾਂ ਦੀ ਕਦੇ ਕਲਿਆਣ ਨਹੀਂ ਹੁੰਦੀ। ਉਹ ਬੇਮੁਖ ਹੁੰਦੇ ਹਨ, ਉਹਨਾਂ ਦਾ ਨੇਕੀ ਵੱਲ ਧਿਆਨ ਨਹੀਂ ਹੁੰਦਾ। ਜਦੋਂ ਨੇਕੀ, ਸੱਚ, ਧਰਮ, ਕਰਮ, ਭਗਤੀ ਵੱਲ ਧਿਆਨ ਨਹੀਂ ਤੇ ਉਹ ਭੈ ਨਹੀਂ ਰੱਖਦੇ ਪਰਮਾਤਮਾ ਦਾ।
ਤਦੋਂ ਕਿਵੇਂ ਉਹਨਾਂ ਦਾ ਪਾਰ ਉਤਾਰਾ ਹੋ ਸਕਦਾ ਹੈ? ਕਦੇ ਨਹੀਂ ਹੁੰਦਾ, ਭਾਵੇਂ ਕਿਤੇ ਵੀ ਭਟਕਦੇ ਫਿਰਨ। ਭਾਈ ਗੁਰਦਾਸ ਜੀ ਆਖਦੇ ਹਨ, ਗੰਗ ਜਮਨ ਗੋਦਾਵਰੀ ਕੁਲ ਖੇਤ ਸਿਧਾਰੇ, ਮਥੁਰਾ ਮਾਇਆ ਅਯੁੱਧਿਆ ਕਾਸ਼ੀ ਕੇਦਾਰੇ, ਗਿਆ ਪਿਰਾਗ ਸੁਰਤੀ ਗੋਮਤੀ ਦੁਆਰੇ, ਨਾਹੀ ਜਪ ਤਪ ਸੰਜਮ ਹੋਮ ਜਗ ਸਭ ਦੇਵ ਜੁਹਾਰੇ, ਅੱਖੀਂ ਪਰਣੈ ਜੇ ਪਵੈ ਤਿਹੋ ਲੋਏ ਮਝਾਰੇ, ਮੂਲ ਨਾ ਉਤਰੈ ਹੱਤਿਆ ਬੇਮੁਖ ਗੁਰਦੁਆਰੇ। ਜਿੰਨਾ ਚਿਰ ਆਤਮਾ ਪਵਿੱਤਰ ਨਾ ਹੋਵੇ, ਓਨਾ ਚਿਰ ਧਰਮ ਕਰਮ ਪੂਜਾ ਪਾਠ ਤੇ ਤੀਰਥਾਂ ਤੇ ਜਾਣਾ ਲਾਭਵੰਦ ਨਹੀਂ ਹੁੰਦਾ। ਸੋ ਇਸ ਨੂੰ ਪਵਿੱਤਰ ਕਰਨ ਲਈ ਗੁਰੂ ਦੀ ਸ਼ਰਨ ਵਿੱਚ ਜਾਣਾ ਚਾਹੀਦਾ ਹੈ। ਇਸ ਕਥਾ ਦਾ ਸੰਖੇਪ ਭਾਵ ਹੈ ਕਿ ਜੋ ਵੀ ਮੰਦ ਕਰਮੀ ਜਦੋਂ ਕਿਸੇ ਨੇਕ ਪੁਰਸ਼ ਗੁਰੂ ਪੀਰ ਦੇ ਆਖੇ ਲੱਗ ਕੇ ਆਪਣਾ ਜੀਵਨ ਬਦਲ ਲੈਂਦਾ ਹੈ, ਉਸ ਦੀ ਕਲਿਆਣ ਹੁੰਦੀ ਹੈ, ਜਗਤ ਵਿੱਚ ਜਸ ਹੁੰਦਾ ਹੈ। ਸੋ ਆਪ ਜੀ ਨੂੰ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਤੇ ਨਏ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਾ ਲੈਣਾ, ਕਿਉਂਕਿ ਇਸ ਤਰ੍ਹਾਂ ਦੀਆਂ ਹੋਰ ਵੀ ਅਣਸੁਣੀਆਂ ਹੋਈਆਂ ਬਹੁਤ ਸਾਰੀਆਂ ਵਿਚਾਰਾਂ ਅਸੀਂ ਆਉਣ ਵਾਲੀਆਂ ਵੀਡੀਓ ਵਿੱਚ ਲੈ ਕੇ ਆ ਰਹੇ ਹਾਂ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।